ਰੈਨ ਸਵਾਰਾ ਜਾਪ। ਕਿਉ ਕਰਦਾ ਨਰ ਮੂਰਖਾ ਧਨ ਦੌਲਤ ਕਾ ਮਾਣ। ਦਿਸਦੇ ਨਹੀਂ ਸੁਲਤਾਨ ਖਾਨ, ਨੰਗੇ ਲੱਦੀ ਜਾਣ। ਨਾਲ ਨਹੀਂ ਜਦ ਆਵਦੀ, ਇਥੋਂ ਕਿਵੇਂ ਲਜਾਣ। ਸੱਚਾ ਸੋਨੇ ਵਾਂਗਰਾ ਏ ਅੰਮ੍ਰਿਤ ਵਖਿਆਨ। ਜੋ ਕੁਝ ਤੇਰਾ ਬੀਜਿਆ ਸੋ ਮਿਲਣੈ ਕਰਸਾਨ। ਮਰਨਾ ਬਿਲਕੁਲ ਸੱਚ ਹੈ, ਜਿਉਣਾ ਝੂਠ ਪਛਾਨ। ਮਿੱਟੀ ਦਾ ਕਲਬੂਤੜਾ ਬਣਿਆ ਫਿਰੇ ਪਠਾਨ। ਕੌਡੀ ਕੀਮਤ ਨਾ ਪਵੈ ਮਿਨ ਸਿਮਰਨ ਅਨਜਾਨ। ਬਾਜੀ ਨੇ ਫੁੱਟ ਜਾਵਣਾ, ਦੋ ਦਿਨ ਪੈਨਨ ਕਾਣ। ਜਮਰੇ ਪਾਪਣ ਜਿੰਦ ਨੂੰ ਅਗਨੀ ਵਿੱਚ ਜਲਾਉਣ। ਬੈਠੇ ਵਿੱਚ ਕਤਾਰ ਦੇ ਮਨ ਮੂਰਖ ਕਰਲਾਉਣ। ਗੁਰਜ਼ਾਂ ਕਰ ਕਰ ਤਤੀਆਂ ਮਨਮੁਖਾਂ ਦੇ ਲਾਉਣ। ਬਿਨ ਪਰਮੇਸ਼ਰ ਜਮਾ ਤੋਂ ਜਾਨ ਛੁਡਾਵੇ ਕੌਣ। ਫੰਦਕ ਨੇ ਜਦ ਫੜ ਲਿਆ ਫੇਰ ਕਿਆ ਫਟਕਾਉਣ। ਦੁਸ਼ਮਣ ਬਣ ਕੇ ਰਾਮ ਦਾ ਸੁਖ ਨ ਪਾਇਆ ਰੌਣ। ਪੱਖਾ ਜਿਸਨੂੰ ਝੱਲਦੀ ਸੀ ਦਿਨ ਰਾਤੀ ਪੌਣ। ਲੀਲਾ ਬੜੀ ਚਰੋਕਣੀ ਗੁਜ਼ਰ ਗਏ ਲੱਖ ਸਾਉਣ। ਦੁਨੀਆ ਤੇ ਜਿਸ ਘੱਲਿਆ ਬੈਠਾ ਉਹ ਸਭ ਸਾਰ। ਪੱਕੇ ਨੂੰ ਛੱਡ ਕਰ ਲਿਆ ਕੱਚੇ ਨਾਲ ਪਿਆਰ। ਕੱਚੇ ਪਾਰ ਨਹੀਂ ਲੱਗਣਾ, ਖੁਰ ਜਾਣਾ ਵਿਚਕਾਰ। ਪੱਕਾ ਨਾਮ ਜਹਾਜ਼ ਹੈ, ਸਭ ਕੋ ਲਾਵੈ ਪਾਰ। ਬਲ ਆਪਣੇ ਦਾ ਮੂਰਖਾ ਕਿਉ ਕਰਦਾ ਹੰਕਾਰ। ਛੋੜ ਗਏ ਸੰਸਾਰ ਕੋ ਵੱਡੇ ਵੱਡੇ ਬਲਕਾਰ। ਮੌਤ ਬੜੀ ਬਲਵੰਤ ਹੈ, ਸਭ ਕੋ ਲੈਂਦੀ ਮਾਰ। ਮਿਰਤਕ ਜਾਮਾ ਪਹਿਨਣਾ ਸਭਨਾ ਵਾਰੋ ਵਾਰ। ਰੋਕ ਨ ਸਕੇ ਏਸ ਨੂੰ ਰਿਖੀ ਮੁਨੀ ਅਵਤਾਰ। ਏਕੜ ਲੀਲਾ ਆਪਣੀ ਜਗ ਵਿੱਚ ਰਚੀ ਦਤਾਰ। ਮਾਟੀ ਕਾ ਜੋ ਸਾਜਿਆ ਸਭ ਕੋ ਫੁੱਟਣ ਹਾਰ। ਕੋਈ ਪਰਮਾਤਮਾ ਜਨਮ ਮਰਨ ਤੋਂ ਬਾਰ। ਭਗਤ ਹਰੀ ਦੇ ਮਰਨ ਨਾਰੀ ਨਰ ਸੱਚੀ ਜਾਣ। ਲੋਕ ਰੀਤ ਸੰਸਾਰ ਚੋਂ ਆਪਣਾ ਆਪ ਸਿਉ ਪਾਣ।
ਨਾਮ ਹਰੀ ਦਾ ਅਮਰ ਹੈ ਜੈਸੇ ਅੰਬਰ ਵੇਲ, ਰੇ ਨਰ ਦੇਖ ਵਿਚਾਰ ਕੇ ਰਚਨਹਾਰ ਦੀ ਖੇਲ। ਪਾਣੀ ਵਿੱਚ ਡੁੱਬਦਾ ਨਹੀਂ ਯਤਨ ਕਰੇ ਲੱਖ ਤੇਲ। ਵਾਲ ਨਹੀਂ ਗਲ ਸਕਦਾ ਅਮਰ ਰਹੇ ਆਦਿ ਅੰਤ, ਵਾਲੋਂ ਪ੍ਰਗਟ ਹੋਇਆ ਰਿਖੀਕੇਸ਼ ਭਗਵੰਤ। ਸੈਨੋ ਚਾਰੀ ਵੰਦਨਾ ਸੁਰ ਨਰ ਮੁਨਿ ਜਨ ਗਾਣ, ਜਿਨ ਜਿਨ ਕੇ ਮਨ ਮੇ ਵਸੈ ਸੋ ਜੀਵਨ ਮੁਕਤੀ ਪਾਣ।